ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੌਤਕ ਕਰਦਿਆਂ ਬਰਖਾ ਰੁੱਤ ਵੀ ਬਤੀਤ ਕਰ ਦਿੱਤੀ। ਉਪਰੰਤ ਸਰਦ ਰੁੱਤ ਆ ਗਈ, ਜਿਸ ਰੁੱਤ ਵਿੱਚ ਜਿਵੇਂ ਧੂੜ, ਗਰਮੀ ਤੇ ਬਰਖਾ ਉਪਰੰਤ ਭੂ ਮੰਡਲ ਨਿਰਮਲ ਹੋ ਜਾਂਦਾ ਹੈ, ਤਿਵੇਂ ਹੀ ਸਤਿਗੁਰ ਜੀ ਅੰਤਰਮੁਖੀ ਬਿਰਤੀ ਕਰਕੇ ਇਕਾਂਤ ਘਰ ਵਿੱਚ ਲੇਟੇ ਰਹਿਣ ਲੱਗੇ। ਪਰ ਜਦ ਕੋਈ ਸੰਤ ਸੱਜਣ ਬਾਹਰ ਆਇਆ ਸੁਣਦੇ ਤਾਂ ਉਸ ਦੀ ਸੰਗਤ ਕਰਨ ਵਾਸਤੇ ਉਸ ਨੂੰ ਮਿਲਣ ਘਰੋਂ ਬਾਹਰ ਜਾਂਦੇ। ਅਗਿਆਨੀ ਦੀ ਸੰਗਤ ਤੋਂ ਦੂਰ ਹੀ ਰਹਿੰਦੇ ਸਨ। ਲੋਕਾਂ ਨਾਲ, ਸੰਤਾਂ ਨਾਲ ਮਿਲ ਕੇ ਪਰਮੇਸ਼ਰ ਦੀਆਂ ਕਥਾ ਕਹਾਣੀਆਂ ਕਰਦੇ ਤੇ ਸੁਣਦੇ ਸਨ। ਸੰਸਾਰ ਦੇ ਸਭ ਕੰਮ ਛੱਡ ਕੇ ਵਿਰਕਤਾਂ ਵਾਲੀ ਬਿਰਤੀ ਰੱਖਦੇ ਸਨ। ਜਿਨ੍ਹਾਂ ਪੁਰਸ਼ਾਂ ਨੂੰ ਆਪ ਜੀ ਦੇ ਬਚਨ ਸੁਣਨ ਦੀ ਅਭਿਲਾਖਾ ਹੁੰਦੀ ਸੀ, ਉਹ ਆਪ ਜੀ ਦੇ ਪਾਸ ਆ ਬੈਠਦੇ ਸਨ, ਪਰ ਆਪ ਜੀ ਉਹਨਾਂ ਨਾਲ ਇਸ ਤਰ੍ਹਾਂ ਗੱਲਾਂ ਕਰਦੇ ਸਨ ਜਿਵੇਂ ਬੇਪਛਾਣ ਹੁੰਦਾ ਹੈ। ਆਪ ਜੀ ਦੀ ਇਹ ਦਸ਼ਾ ਦੇਖ ਕੇ ਮਾਤਾ ਜੀ ਦੇ ਮਨ ਵਿੱਚ ਬਹੁਤ ਚਿੰਤਾ ਹੋਈ। ਇੱਕ ਦਿਨ ਗੁਰੂ ਜੀ ਇਕਾਂਤ ਵਿੱਚ ਬੈਠੇ ਸਨ। ਮਾਤਾ ਜੀ ਨੇ ਜਾ ਕੇ ਕਿਹਾ, ਹੇ ਪੁੱਤਰ, ਇਸ ਤਰ੍ਹਾਂ ਫਕੀਰਾਂ ਵਾਂਗੂ ਕਿਉਂ ਬੈਠ ਰਹੇ ਹੋ? ਆਪਣੇ ਘਰ ਦਾ ਕੰਮਕਾਰ ਦਿਲ ਲਾ ਕੇ ਖੁਸ਼ੀ ਨਾਲ ਕਰੋ। ਜੇ ਖੇਤੀ ਕਰਨ ਨੂੰ ਮਨ ਨਹੀਂ ਕਰਦਾ ਤਾਂ ਕੋਈ ਵਣਜ ਵਪਾਰ ਦਾ ਕੰਮ ਕਰ ਲਵੋ। ਕੰਮ ਕਰੋਗੇ ਤਾਂ ਮਨ ਪਰਚਿਆ ਰਹੇਗਾ, ਕਮਾਈ ਕਰੋਗੇ, ਧਨ ਖੱਟੋਗੇ ਤਾਂ ਕੋਈ ਖੱਤਰੀ ਤੁਹਾਨੂੰ ਕਮਾਊ ਵੇਖ ਕੇ ਆਪਣੀ ਪੁੱਤਰੀ ਦਾ ਰਿਸ਼ਤਾ ਕਰ ਦੇਵੇਗਾ। ਹੁਣ ਤੁਹਾਨੂੰ ਵਿਹਲੇ ਬੈਠਿਆਂ ਨੂੰ ਵੇਖ ਕੇ ਸਾਰੇ ਲੋਕ ਬੋਲੀਆਂ ਮਾਰਦੇ ਹਨ ਅਤੇ ਕਹਿੰਦੇ ਹਨ ਕਿ ਮਹਿਤਾ ਕਾਲੂ ਦਾ ਪੁੱਤਰ ਨਲਾਇਕ ਹੈ, ਜਿਸ ਨੂੰ ਕੋਈ ਕੰਮ ਕਰਨ ਦੀ ਸਮਝ ਨਹੀਂ ਹੈ। ਲੋਕਾਂ ਦੀਆਂ ਇਹ ਗੱਲਾਂ ਸਾਨੂੰ ਤੀਰ ਵਾਂਗੂ ਲੱਗਦੀਆਂ ਹਨ। ਪੁੱਤਰ ਜੀ, ਤੁਸੀਂ ਫਕੀਰਾਂ ਦੀ ਸੰਗਤ ਛੱਡ ਕੇ ਆਪਣੇ ਭਾਈਚਾਰੇ ਤੇ ਸੰਬੰਧੀਆਂ ਵਿੱਚ ਬੈਠਿਆ ਕਰੋ। ਉਹਨਾਂ ਨੂੰ ਵੇਖ ਕੇ ਜਿਸ ਤਰ੍ਹਾਂ ਉਹ ਘਰ ਦੇ ਕੰਮਕਾਜ ਕਰਦੇ ਹਨ, ਤੁਸੀਂ ਵੀ ਕਰਨੇ ਸਿੱਖੋ। ਗੁਰੂ ਜੀ ਨੇ ਮਾਤਾ ਜੀ ਦੇ ਬਚਨ ਤਾਂ ਸਾਰੇ ਹੀ ਸੁਣੇ, ਪਰ ਮੂੰਹ ਉੱਤੇ ਕੱਪੜਾ ਲੈ ਕੇ ਚੁੱਪ ਕਰਕੇ ਲੰਮੇ ਪਏ ਰਹੇ। ਮਾਤਾ ਜੀ ਨੂੰ ਕੋਈ ਉੱਤਰ ਨਾ ਦਿੱਤਾ। ਗੁਰੂ ਜੀ ਰਾਤ ਦਿਨ ਚੁੱਪਚਾਪ ਘਰ ਵਿੱਚ ਲੰਮੇ ਹੀ ਪਏ ਰਹਿੰਦੇ। ਖਾਣਾ ਪੀਣਾ ਵੀ ਚੰਗੀ ਤਰ੍ਹਾਂ ਨਹੀਂ ਸਨ ਕਰਦੇ, ਜਿਸ ਕਰਕੇ ਆਪ ਜੀ ਦਾ ਸਰੀਰ ਬਹੁਤ ਲਿੱਸਾ ਹੋ ਗਿਆ। ਇੱਕ ਦਿਨ ਮਾਤਾ ਜੀ ਨੇ ਬਹੁਤ ਹੀ ਚਿੰਤਾਤੁਰ ਹੋ ਕੇ ਪੁੱਛਿਆ, ਬੇਟਾ, ਤੇਰਾ ਸਰੀਰ ਬੜਾ ਨਿਰਬਲ ਹੋ ਗਿਆ ਹੈ, ਮੂੰਹ ਦਾ ਰੰਗ ਪੀਲਾ ਪੈ ਗਿਆ ਹੈ। ਜੇ ਤੈਨੂੰ ਕੋਈ ਰੋਗ ਹੈ ਤਾਂ ਦੱਸਦਾ ਕਿਉਂ ਨਹੀਂ? ਉਸ ਰੋਗ ਦਾ ਇਲਾਜ ਕੀਤਾ ਜਾਵੇ। ਜਦ ਗੁਰੂ ਜੀ ਨੇ ਮਾਤਾ ਜੀ ਦੀਆਂ ਇਹਨਾਂ ਗੱਲਾਂ ਦਾ ਕੋਈ ਉੱਤਰ ਨਾ ਦਿੱਤਾ ਤਾਂ ਮਾਤਾ ਜੀ ਨੇ ਬਾਹੋਂ ਫੜ ਕੇ ਆਖਿਆ, ਬੇਟਾ, ਤੂੰ ਆਪਣਾ ਦੁੱਖ ਕਿਉਂ ਨਹੀਂ ਦੱਸਦਾ? ਕਿਸੇ ਸਿਆਣੇ ਵੈਦ ਹਕੀਮ ਨੂੰ ਬੁਲਾ ਕੇ ਮੈਂ ਉਸ ਦਾ ਇਲਾਜ ਕਰਾਵਾਂ। ਪਰ ਗੁਰੂ ਜੀ ਨੇ ਮਾਤਾ ਜੀ ਨੂੰ ਕੋਈ ਵੀ ਉੱਤਰ ਨਾ ਦਿੱਤਾ, ਚੁੱਪ ਹੀ ਸਾਧ ਛੱਡੀ।
ਆਪ ਜੀ ਦੀ ਇਸ ਤਰ੍ਹਾਂ ਦੀ ਮਸਤਾਨੀ ਤੇ ਨਿੰਮੋ ਝੂਣੀ ਜਿਹੀ ਦਸ਼ਾ ਵੇਖ ਕੇ ਸਾਰੇ ਸਾਕ ਸੰਬੰਧੀਆਂ ਨੇ ਮਹਿਤਾ ਕਾਲੂ ਜੀ ਨੂੰ ਆਖਿਆ ਕਿ ਪਟਵਾਰੀ, ਤੇਰੇ ਪੁੱਤਰ ਨੂੰ ਕੋਈ ਬੜਾ ਸਖਤ ਰੋਗ ਹੈ, ਨਿਸ਼ਚਿੰਤ ਫਿਰ ਰਿਹਾ ਹੈ, ਇਸ ਦਾ ਇਲਾਜ ਕਿਉਂ ਨਹੀਂ ਕਰਦਾ? ਵੈਦ ਨੂੰ ਸੱਦ ਕੇ ਇਲਾਜ ਕਰਵਾ, ਧਨ ਦੇ ਲਾਲਚ ਕਰਕੇ ਸੂਮ ਕਿਉਂ ਬਣਿਆ ਬੈਠਾ ਹੈ? ਜੇ ਪੁੱਤਰ ਅਰੋਗ ਹੋ ਕੇ ਜਿਉਂਦਾ ਰਹੇਗਾ ਤਾਂ ਬਥੇਰਾ ਧਨ ਖੱਟ ਕੇ ਲੈ ਆਵੇਗਾ। ਸ਼ਰੀਕਾਂ ਭਾਈਆਂ ਦੀਆਂ ਇਸ ਤਰ੍ਹਾਂ ਦੀਆਂ ਤਰਕ ਵਾਲੀਆਂ ਗੱਲਾਂ ਸੁਣ ਕੇ ਕਾਲੂ ਜੀ ਨੇ ਆਪਣੇ ਛੋਟੇ ਭਾਈ ਲਾਲੂ ਜੀ ਨੂੰ ਵੈਦ ਨੂੰ ਬੁਲਾਉਣ ਵਾਸਤੇ ਭੇਜਿਆ। ਲਾਲੂ ਜੀ ਨੇ ਵੈਦ ਹਰੀਦਾਸ ਨੂੰ ਸੱਦ ਕੇ ਲਿਆਂਦਾ। ਜਦ ਵੈਦ ਗੁਰੂ ਜੀ ਦੇ ਪਾਸ ਬੈਠ ਕੇ ਆਪ ਜੀ ਦੀ ਨਬਜ ਫੜ ਕੇ ਵੇਖਣ ਲੱਗਾ ਤਾਂ ਗੁਰੂ ਜੀ ਉੱਠ ਕੇ ਬੈਠ ਗਏ ਅਤੇ ਕਹਿਣ ਲੱਗੇ, ਵੈਦ ਜੀ, ਤੁਸੀਂ ਮੇਰਾ ਹੱਥ ਫੜ ਕੇ ਕੀ ਵੇਖਦੇ ਹੋ? ਵੈਦ ਨੇ ਕਿਹਾ, ਮੈਂ ਤੁਹਾਡੀ ਨਬਜ ਤੋਂ ਵੇਖਦਾ ਹਾਂ ਕਿ ਤੁਹਾਨੂੰ ਕਿਹੜਾ ਰੋਗ ਹੈ, ਪਿੱਤ ਹੈ ਜਾਂ ਵਾਈ, ਬਲਗਮ ਜਾਂ ਕੋਈ ਲਹੂ ਦੀ ਖਰਾਬੀ। ਇਹਨਾਂ ਵਿੱਚੋਂ ਜਿਹੜਾ ਰੋਗ ਮੈਂ ਵੇਖਾਂਗਾ ਉਸ ਦਾ ਇਲਾਜ ਕਰਾਂਗਾ, ਤੁਹਾਨੂੰ ਭੁੱਖ ਵੀ ਲੱਗੇਗੀ ਤੇ ਸਰੀਰ ਦੀ ਸੁਸਤੀ ਵੀ ਦੂਰ ਹੋ ਜਾਏਗੀ। ਵੈਦ ਦੇ ਇਹ ਬਚਨ ਸੁਣ ਕੇ ਸਤਿਗੁਰੂ ਜੀ ਨੇ ਕਿਹਾ, ਵੈਦ ਨੂੰ ਇਲਾਜ ਕਰਨ ਵਾਸਤੇ ਸੱਦਿਆ ਤੇ ਉਹ ਬਾਂਹ ਫੜ ਕੇ ਨਾੜੀ ਟਟੋਲਣ ਲੱਗ ਪਿਆ, ਪਰ ਭੋਲਾ ਵੈਦ ਇਹ ਨਹੀਂ ਜਾਣਦਾ ਕਿ ਦਰਦ ਕਲੇਜੇ ਵਿੱਚ ਹੈ। ਹੇ ਵੈਦ, ਤੂੰ ਸਿਆਣਾ ਵੈਦ ਹੈ ਤਾਂ ਪਹਿਲਾਂ ਰੋਗ ਨੂੰ ਪਛਾਣ ਕੇ ਇਹ ਕਿਹੜਾ ਰੋਗ ਹੈ, ਫਿਰ ਕੋਈ ਐਸੀ ਦਵਾਈ ਲੱਭ ਕੇ ਜਿਸ ਨਾਲ ਸਾਰੇ ਰੋਗ ਹੀ ਦੂਰ ਹੋ ਜਾਣ ਅਤੇ ਸਰੀਰ ਸੁਖੀ ਹੋ ਜਾਵੇ। ਪਰ ਜੇ ਤੂੰ ਪਹਿਲਾਂ ਆਪਣਾ ਰੋਗ ਹਟਾ ਲਵੇਂ ਤਾਂ ਤੂੰ ਸਿਆਣਾ ਵੈਦ ਅਖਵਾਏਂਗਾ। ਭਾਵ ਅਰਥ ਇਹ ਹੈ ਕਿ ਜਿਹੜਾ ਪਹਿਲਾਂ ਤੋਂ ਹੀ ਹਉਮੈ ਦਾ ਰੋਗ ਸਭ ਕਿਸੇ ਨੂੰ ਲੱਗਾ ਹੋਇਆ ਹੈ ਅਤੇ ਜੋ ਜਗਤ ਤੇ ਜੀਵਾਂ ਦਾ ਜਨਮ ਮਰਨ ਦਾ ਕਾਰਨ ਹੈ, ਉਹ ਕਿਸੇ ਇਲਾਜ ਨਾਲ ਵੀ ਦੂਰ ਨਹੀਂ ਹੁੰਦਾ। ਇਸ ਰੋਗ ਨਾਲ ਰੋਗੀ ਹੋਏ ਵੈਦ, ਪਹਿਲਾਂ ਜਦ ਤੁਹਾਨੂੰ ਆਪ ਨੂੰ ਹੀ ਇਹ ਰੋਗ ਲੱਗਾ ਹੋਇਆ ਹੈ ਤਾਂ ਫਿਰ ਤੁਸੀਂ ਦੂਜਿਆਂ ਨੂੰ ਇਸ ਰੋਗ ਤੋਂ ਕਿਸ ਤਰ੍ਹਾਂ ਅਰੋਗ ਕਰੋਗੇ? ਜਿਸ ਦਵਾਈ ਨਾਲ ਹਉਮੈ ਚਲੀ ਜਾਵੇ ਅਤੇ ਸਰੀਰ ਨੂੰ ਸਦੀਵੀ ਸੁੱਖ ਹੋ ਜਾਵੇ, ਉਹ ਦਵਾਈ ਜੇ ਕੋਈ ਕਰਕੇ ਆਪਣਾ ਰੋਗ ਨਾਸ ਕਰ ਦੇਵੇ ਤਾਂ ਉਹ ਵੈਦ ਸਿਆਣਾ ਹੈ, ਉਹ ਜਨਮ ਮਰਨ ਤੋਂ ਛੁੱਟ ਜਾਏਗਾ ਤੇ ਫਿਰ ਉਸ ਨੂੰ ਕੋਈ ਰੋਗ ਨਹੀਂ ਲੱਗੇਗਾ। ਜਦ ਵੈਦ ਜੀ ਨੇ ਇਹ ਵਿਚਾਰ ਸੁਣੀ ਤਾਂ ਹੈਰਾਨ ਹੋ ਕੇ ਮਨ ਵਿੱਚ ਕਹਿਣ ਲੱਗਾ ਕਿ ਕਈਆਂ ਪੁਰਸ਼ਾਂ ਪਾਸੋਂ ਮੈਂ ਇਹਨਾਂ ਦੀ ਸਿਫਤ ਸੁਣੀ ਸੀ, ਪਰ ਅੱਜ ਤਾਂ ਆਪਣੀਆਂ ਅੱਖਾਂ ਨਾਲ ਹੀ ਵੇਖ ਲਿਆ ਹੈ। ਇਹ ਸੱਤ ਦਾ ਅਵਤਾਰ ਤੇ ਸ਼ਕਤੀਵਾਨ ਹਨ, ਸੰਸਾਰੀ ਜੀਵਾਂ ਦਾ ਨਿਸਤਾਰਾ ਕਰਨ ਆਏ ਹਨ। ਇਹ ਗੱਲ ਵਿਚਾਰ ਕੇ ਸਿਆਣੇ ਵੈਦ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਜੀ, ਤੁਹਾਡੇ ਬਚਨ ਸੁਣ ਕੇ ਮੇਰੀ ਅਗਿਆਨਤਾ ਦੂਰ ਹੋ ਗਈ ਹੈ। ਆਪ ਕਿਰਪਾ ਕਰਕੇ ਮੇਰੇ ਮਨ ਦਾ ਰੋਗ ਦੂਰ ਕਰ ਦਿਓ। ਵੈਦ ਦੀ ਸਨਿਮਰ ਬੇਨਤੀ ਸੁਣ ਕੇ ਸਤਿਗੁਰ ਜੀ ਨੇ ਕਿਹਾ ਕਿ ਸਤਸੰਗ ਕਰਿਆ ਕਰੋ, ਇਸ ਨਾਲ ਥੋੜ੍ਹੇ ਦਿਨਾਂ ਵਿੱਚ ਹੀ ਹਉਮੈ ਰੋਗ ਦਾ ਨਾਸ ਹੋ ਜਾਏਗਾ। ਵੈਦ ਹਰੀਦਾਸ ਨੇ ਇਹ ਉਪਦੇਸ਼ ਲੈ ਕੇ ਨਮਸਕਾਰ ਕੀਤੀ ਅਤੇ ਆਗਿਆ ਲੈ ਕੇ ਘਰ ਨੂੰ ਚਲਿਆ ਗਿਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।